ਲਾਈਵ ਹੀ ਔਨ ਕਰ ਲਓ।
ਅੱਜ ਦੀ ਜਿਹੜੀ ਮੀਟਿੰਗ ਸੀ, ਸਰਦਾਰ ਜਸਕਰਨ ਸਿੰਘ ਜੀਪੀ ਸਾਹਿਬ ਨੇ ਸੱਦੀ ਸੀਗੀ, ਮਤਲਬ ਉਹਨਾਂ ਨੇ ਬੁਲਾਇਆ ਸੀ ਸਾਨੂੰ, ਕਿਉਂਕਿ ਇਹ ਸਾਡੇ ਸਾਰੇ ਘੋਲ ਦੇ ਵਿੱਚ ਇਹਨਾਂ ਦਾ ਰੋਲ ਹੈ ਜਿਹੜਾ, ਸਾਡੇ ਘੋਲ ਦੇ ਵਿੱਚ ਜ਼ਿਆਦਾ ਰੋਲ ਇਹਨਾਂ ਦਾ ਰਿਹਾ ਹੈ। ਅੱਜ ਦੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਕਿਸ ਸਿੱਟੇ ਸੱਦੀ ਹੈ, ਕੀ ਗੱਲਬਾਤ ਹੈ, ਉਹਨਾਂ ਬਾਰੇ ਸਾਰੀ ਦੱਸਣਗੇ। ਅਸੀਂ ਉਹਦੇ ਤੇ ਫਿਰ ਤੁਹਾਨੂੰ ਕਹਾਂਗੇ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਤੇ ਭਾਰਤੀ ਖੇਤ ਮਜ਼ਦੂਰ, ਪੰਜਾਬ ਖੇਤ ਮਜ਼ਦੂਰ ਜਿਹੜੇ ਯੂਨੀਅਨ, ਇਹਨਾਂ ਦੇ ਜਿਹੜੇ ਯੂਨੀਅਨਸ ਦੇ ਮੈਂਬਰਸ ਦੇ ਨਾਲ ਸਾਡੀ ਕਈ ਦੌਰ ਦੀ ਮੀਟਿੰਗ ਚੱਲੀ ਹੈ। ਪੂਰੇ ਏਜੰਡੇ ਡਿਸਕਸ ਹੋਏ ਨੇ। ਉਹ ਏਜੰਡਾ 2 ਤਰੀਕ ਨੂੰ ਮਾਨਯੋਗ ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਨੇ ਵੀ ਰਿਸੀਵ ਕੀਤਾ ਸੀਗਾ। ਉਹ ਜਿਹੜੇ ਏਜੰਡੇ ਦੇ ਉੱਤੇ ਗਵਰਨਮੈਂਟ ਦੇ ਰਿਵਿਊ ਦੇ ਵਿੱਚ ਕਾਫੀ ਵਿਚਾਰ ਵਟਾਂਦਰਾ ਹੋਇਆ ਔਰ ਜਿਹੜੇ ਡਿਫਰੈਂਟ ਡਿਫਰੈਂਟ ਜਿਹੜੇ ਮੁੱਦੇ ਸੀ, ਕੁਝ ਪਾਲਿਸੀ ਮੈਟਰ ਦੇ ਨਾਲ ਸੀਗੇ, ਕੁਝ ਸੈਂਟਰ ਦੇ ਨਾਲ ਸੀਗੇ, ਕੁਝ ਸਟੇਟ ਦੇ ਨਾਲ ਸੀਗੇ, ਕੁਝ ਸ਼ਾਰਟ ਟਰਮ ਸੀ, ਕੁਝ ਲੌਂਗ ਟਰਮ ਸੀਗੇ। ਕਾਫੀ ਵਿਚਾਰ ਵਟਾਂਦਰਾ ਹੋਇਆ ਔਰ ਅੱਜ ਇਹਨਾਂ ਨੂੰ ਇਹ ਦੱਸਿਆ ਕਿ ਇਹਨਾਂ ਸਾਰੇ ਮੁੱਦਿਆਂ ਤੇ ਮਾਨਯੋਗ ਸੀਐਮ ਸਾਹਿਬ ਨੇ ਵੀ ਜਿਹੜੇ ਕੰਸਰਨਡ ਜਿਹੜੇ ਮਹਿਕਮੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਕੱਲ ਸੀਐਮ ਸਾਹਿਬ ਨੇ ਖੁਦ ਆਪ ਮੀਟਿੰਗ ਲੈਣ ਦਾ ਫੈਸਲਾ ਕੀਤਾ ਔਰ ਕੱਲ 3 ਵਜੇ ਪੰਜਾਬ ਭਵਨ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਉਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਔਰ ਜਿਹੜੇ ਸੈਕਟਰੀਜ਼ ਕੰਸਰਨ ਨੇ, ਜਿਹੜੇ ਜਿਹੜੇ ਡਿਪਾਰਟਮੈਂਟ ਦੇ ਨੇ ਉਹ, ਔਰ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਖੇਤ ਮਜ਼ਦੂਰ ਜਿਹੜੇ ਯੂਨੀਅਨ, ਇਹਨਾਂ ਦੇ ਜਿਹੜੇ ਮੈਂਬਰਸ ਨੇ, ਇਹਨਾਂ ਦੇ ਨਾਲ ਉਹਨਾਂ ਏਜੰਡਾ ਪੁਆਇੰਟਸ ਤੇ ਕਰਨਗੇ ਔਰ ਉਹ ਸਾਰੇ ਵਿਚਾਰ ਗੋਸ਼ਟੀ, because ਇਹ ਜਿਹੜੇ ਪਹਿਲਾਂ ਵੀ ਕਾਫੀ ਟਾਈਮ ਤੋਂ ਜਿਹੜੇ ਮੁੱਦਿਆਂ ਤੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਔਰ ਕੁਝ ਚੀਜ਼ਾਂ ਜਿਹੜੀਆਂ ਹੈ ਉਹ ਇਮੀਡੀਏਟਲੀ ਹੋਣ ਵਾਲੀਆਂ, ਕੁਝ ਪਾਲਿਸੀ ਹੈ। ਸੋ ਕੱਲ ਜਿਹੜੀ ਹੈ ਉਹ ਮੀਟਿੰਗ ਹੋਏਗੀ।
ਅੱਛਾ, ਕੁਝ ਮੰਗਾਂ ਜਿਹੜੀਆਂ ਇਹਨਾਂ ਦੀਆਂ ਹੈਗੀਆਂ, ਕੀ ਕੁਝ ਮੰਗਾਂ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ, ਕੁਝ ਵਿਚਾਰ ਜਿਹੜਾ ਤੁਹਾਡੇ ਵੱਲੋਂ ਇਹਨਾਂ ਵੱਲ ਨਾਲ ਰੱਖਿਆ ਗਿਆ ਹੈਗਾ, ਕਿਹੜੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਜਾਂ ਕਿਹੜੀਆਂ ਨਹੀਂ?
ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਜੀ ਕਿ ਕੁਝ ਮੰਗਾਂ ਜਿਹੜੀਆਂ ਉਹ ਪਾਲਿਸੀ ਮੈਟਰਸ ਦੇ ਨਾਲ ਹੁੰਦੀਆਂ ਨੇ, ਕੁਝ ਸਟੇਟ ਲੈਵਲ ਤੇ ਹੁੰਦੀਆਂ, ਕੁਝ ਸੈਂਟਰ ਤੇ। ਕਾਫੀ ਲੰਬਾ ਜਿਹੜਾ ਇਹਨਾਂ ਦੇ ਸੀਗੇ, ਉਹਨਾਂ ਦੇ ਕਾਫੀ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਈਆਂ। ਉਹ ਸਾਰੀਆਂ ਡਿਟੇਲਸ ਕੱਲ ਡਿਸਕਸ ਹੋ ਕੇ ਸੀਐਮ ਸਾਹਿਬ ਨੇ ਆਪ ਮੀਟਿੰਗ ਰੱਖੀ ਹੈ। ਸੋ ਇਹਨਾਂ
ਉਗਰਾਹਾਂ ਸਾਹਿਬ, ਤੁਹਾਡੇ ਉਗਰਾਹਾਂ ਸਾਹਿਬ, ਕੀ ਤੁਸੀਂ ਇਸ ਮੀਟਿੰਗ ਤੋਂ ਸੈਟੀਸਫਾਈ ਹੋ ਔਰ ਅੱਗੇ ਤੁਹਾਡਾ ਕੀ ਫੈਸਲਾ, ਕੀ ਅੱਗੇ ਤੁਹਾਡਾ ਸਟੈਪ ਰਹਿਣਾ ਵਾਲਾ?
ਦੇਖੋ, ਮੀਟਿੰਗ ਸੈਟੀਸਫਾਈ ਜਿੰਨਾ ਚਿਰ ਸੀਐਮ ਸਾਹਿਬ ਨਹੀਂ ਬੈਠਦੇ, ਉਹਨਾਂ ਨਾਲ ਬੈਠ ਕੇ ਉਹ ਕੀ ਲੈ ਕੇ ਆਉਂਦੇ ਨੇ, ਸਾਡੇ ਮੰਗ ਪੱਤਰ ਬਾਰੇ ਕੀ ਸੋਚਦੇ ਨੇ, ਸੈਟੀਸਫਾਈ ਹਾਂ ਕਿ ਨਾ ਹਾਂ, ਉਸ ਤੋਂ ਬਾਅਦ ਹੀ ਕੁਝ ਨਿਕਲਣਾ, ਕਿਉਂਕਿ ਅਜੇ ਤਾਂ ਸਾਡਾ ਉਹ ਮੰਗ ਪੱਤਰ ਤੇ ਕੋਈ ਚਰਚਾ ਨਹੀਂ ਨਾ ਹੋ ਸਕੀ। ਇਹ ਚਰਚਾ ਜੋ ਹੋਈ ਹੈ, ਇਹ ਤਾਂ ਪ੍ਰਸ਼ਾਸਨ ਦੀ ਸੀਐਮ ਸਾਹਿਬ ਨੇ ਕੋਈ ਅਧਿਕਾਰੀਆਂ ਨਾਲ ਕੀਤੀ ਹੈ, ਕਿੰਨੀ ਕੀਤੀ ਹੈ, ਕਿ ਕਿਹੜੀ ਗੱਲ ਤੇ ਪੋਜ਼ਿਟਿਵ ਹੈ, ਕਿਹੜੀ ਗੱਲ ਤੇ ਨੈਗੇਟਿਵ ਸੋਚਦੇ ਆ, ਇਹ ਤਾਂ ਉਹਨਾਂ ਦਾ ਮਿਲਣ ਤੋਂ ਬਾਅਦ ਹੀ ਪਤਾ ਲੱਗਣਾ ਨਾ, ਅਸੀਂ ਕੁਝ ਕਹਿਣ ਦੀ ਹਾਲਤ 'ਚ।
ਕੱਲ ਦੀ ਮੀਟਿੰਗ ਤੋਂ ਬਾਅਦ ਤੁਹਾਡਾ ਕਹਿਣ ਦਾ ਮਤਲਬ ਕਿ
ਜੀ, ਜੀ।
3 ਵਜੇ।
3 ਵਜੇ।
ਉਸ ਤਰ੍ਹਾਂ ਧਰਨਾ ਚੱਲਦਾ ਰਹੇਗਾ ਜੀ ਤੱਕ?
ਧਰਨਾ ਚੱਲ ਰਿਹਾ ਜੀ। ਹੁਣ ਅਸੀਂ ਵੀ ਵਿਚਾਰਾਂਗੇ, ਸਾਰੀ ਹਾਲਤ ਵਿਚਾਰਾਂਗੇ। ਅਸੀਂ ਤਾਂ ਤੁਹਾਨੂੰ ਕਹੀ ਹੈ ਨਾ, ਅਸੀਂ ਅੱਜ ਮੀਟਿੰਗ ਕਰਨੀ ਹੈ ਜਾ ਕੇ।
कल की अगर मीटिंग पॉजिटिव होती है तो क्या धरना हटा देंगे और नेगेटिव होती है तो क्या धरना?
ਜਦੋਂ ਪੋਜ਼ਿਟਿਵ ਜਾਂ ਨੈਗੇਟਿਵ ਜੋ ਵੀ ਹੋਊਗੀ, ਤੁਹਾਨੂੰ ਦੱਸਾਂਗੇ ਅਸੀਂ।
ਮਿਹਰਬਾਨੀ।
ਡਿਮਾਂਡਸ ਕਈ ਹੋਈਆਂ ਜੀ उनके ਪਾਸ।
ਜੀ, ਆਪ
ਹਿੰਦੀ ਹੈ। ਅੱਜ ਕੀ ਹੋਇਆ ਜੀ, ਹੁਣ ਕੀ ਗੱਲ ਹੋਈ ਹੈ, ਸਾਰਾ ਦੱਸ।
ਆ ਦੇਖੋ, ਜੋ ਗੱਲ ਸੀ ਤੁਹਾਨੂੰ ਇੱਥੇ ਦੱਸ ਹੀ ਦਿੱਤੀ ਆ, ਸਾਰਿਆਂ ਦੇ ਸਾਹਮਣੇ ਦੱਸਿਆ ਵੀ ਕੱਲ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਆ, ਉਹ ਤੋਂ ਬਾਅਦ ਜੋ ਕੁਝ ਫੈਸਲਾ ਹੋਊਗਾ ਤੁਹਾਨੂੰ ਸਾਰਿਆਂ ਡਿਮਾਂਡ, ਮੰਗ ਪੱਤਰ ਆਪਣੀ ਬਹੁਤ ਵਾਰ ਚਰਚਾ ਹੋ ਗਈ ਯਾਰ।
ਮੇਨ ਸਰ, ਡਿਮਾਂਡ ਕੀ ਕੀ ਸੀ ਜਿਨ੍ਹਾਂ ਨੂੰ?
ਖੇਤੀਬਾੜੀ, ਕਿਸਾਨ ਮਜ਼ਦੂਰ ਪੱਖੀ ਵਾਤਾਵਰਨ ਨੀਤੀ ਹੈ ਜਿਹੜੀ ਕਿਸਾਨ ਖੇਤੀ ਨੀਤੀ, ਉਹਦੇ ਬਾਰੇ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ।
ਕੱਲ ਤੱਕ ਧਰਨਾ ਜਾਰੀ ਰਹੂ ਫਿਲਹਾਲ ਹੁਣ?
ਹਾਂ ਜੀ, ਧਰਨਾ ਜਾਰੀ ਹੈ। ਅਸੀਂ ਮੀਟਿੰਗ ਕਰਕੇ ਉਸ ਤੋਂ ਬਾਅਦ ਫੈਸਲਾ ਕਰਨ ਦੀ ਹਾਲਤ ਚ ਕੱਲ ਨੂੰ ਦੱਸਾਂਗੇ ਤੁਹਾਨੂੰ।
ਉਗਰਾਹਾਂ ਸਾਹਿਬ, ਸਦਨ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ ਨੀਤੀ, ਖੇਤੀ ਨੀਤੀ ਤੇ ਜਿਹੜਾ ਵਿਚਾਰ ਕੀਤਾ ਜਾਊਗਾ।
ਦੇਖੋ, ਇਸ ਤਰ੍ਹਾਂ ਸਦਨ ਦੇ ਵਿੱਚ ਕਿਹੜੀਆਂ ਗੱਲਾਂ ਹੋਈਆਂ ਨੇ, ਉਹਨਾਂ ਨੇ ਮੰਗ ਪੱਤਰ ਸਾਡੇ ਤੇ ਕੀ ਸੋਚਿਆ, ਫਾਈਨਲ ਡਿਸੀਜਨ ਜਿਹੜਾ ਸਾਡੇ ਹੱਥ ਚ ਆਊਗਾ, ਅਸੀਂ ਤਾਂ ਉਹੀ ਦੱਸ ਸਕਦੇ ਹਾਂ। ਸਦਨ ਦੇ ਵਿੱਚ ਕੌਣ ਕੀ ਬੋਲ ਗਿਆ, ਇਹ ਸਟੇਟਮੈਂਟ ਹੁੰਦੀ
ਉਹ ਕਹਿੰਦੇ ਸੁਝਾਅ ਲਵਾਂਗੇ ਕਿਸਾਨਾਂ ਤੇ ਜੋ ਮਾਹਰਾਂ ਤੋਂ ਸੁਝਾਅ ਲਵਾਂਗੇ।
ਇਹ ਤਾਂ ਮੈਨੂੰ ਲੱਗਦਾ ਕਿੰਨੇ ਮੁੱਖ ਮੰਤਰੀਆਂ ਨੇ ਪਹਿਲਾਂ ਬੋਲਿਆ, ਪ੍ਰਧਾਨ ਮੰਤਰੀ ਬੋਲਦਾ ਰਹਿੰਦਾ ਵੀ ਕਿਸਾਨਾਂ ਨੂੰ ਵਿੱਚ ਬਿਠਾਵਾਂਗੇ। ਕਿਹੜੇ ਕਿਸਾਨ ਨੇ? ਕਿਸਾਨ ਤਾਂ ਕੁਛ ਵੀ ਕੋਈ ਵੀ ਹੋ ਸਕਦਾ, ਕੀ ਪਤਾ।
ਡਾਈਵਰਸੀਫਿਕੇਸ਼ਨ ਬਾਰੇ ਕੋਈ ਗੱਲ ਮੰਗ ਹੈਗੀ ਤੁਹਾਡੀ?
ਦੇਖੋ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਹੀ ਹੋਣਗੀਆਂ ਜੇ ਆਪਾਂ ਖੇਤੀ ਨੀਤੀ ਹੈ ਜਿਹੜੀ, ਉਹਦੇ ਵਿੱਚ ਹੀ ਸਾਰਾ ਕੁਝ, ਜਦੋਂ ਪਾਣੀ ਦਾ ਮਸਲਾ, ਡਿਵਰਸੀਫਿਕੇਸ਼ਨ
ਅੱਜ ਦੀ ਮੀਟਿੰਗ 'ਚ ਕੁਛ ਖਾਸ ਅੱਜ ਦੀ ਮੀਟਿੰਗ 'ਚ ਕੋਈ ਖਾਸ ਰਿਹਾ ਇਸ ਮੀਟਿੰਗ ਦੇ ਵਿੱਚ ਕੁਝ?
ਖਾਸ ਨਹੀਂ, ਬਸ ਇਹ ਕਨਵਾਈ ਹੋਇਆ ਬਸ।
ਉਗਰਾਹਾਂ ਸਾਹਿਬ, ਇੱਕ ਹੋਰ ਗੱਲ, ਕਰਜ਼ਾ ਮੁਕਤੀ ਦੀ ਜਿਹੜੀ ਗੱਲ ਕੀਤੀ ਜਾਂਦੀ, ਕਰਜ਼ਾ ਕਿਹੜਾ ਮਾਫ ਕਰਾਉਣ ਦੀ ਗੱਲ ਕਰ ਰਹੇ ਹੋ? ਜਿਹੜਾ ਖੇਤੀ ਵਾਸਤੇ ਲਿੱਤਾ ਗਿਆ ਜਾਂ ਜਿਹੜਾ ਦੂਸਰਾ ਕਰਜ਼ਾ ਹੈ?
ਦੂਸਰਾ ਕਿਹੜਾ ਕਰਜ਼ਾ ਹੁੰਦਾ ਜੀ ਕਿਸਾਨਾਂ ਦਾ? ਖੇਤੀ ਨਾਲ?
ਜਿਹੜਾ ਮਤਲਬ ਕਿ ਟਰੈਕਟਰਾਂ ਵਾਸਤੇ ਲੈ ਲਿਆ ਜਾਂ ਜਿਹੜਾ ਮੋਟਰਸਾਈਕਲ ਲੈ ਲਏ।
ਦੇਖੋ, ਕਿਸਾਨਾਂ ਨੇ ਖੇਤੀ ਦੀ ਆਮਦਨ ਦੇ ਵਿੱਚੋਂ ਜਦੋਂ ਕਾਸੇ ਵਾਸਤੇ ਵੀ ਜਿਹੜੇ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਾਸੇ ਤੇ ਕੋਈ ਐਜੂਕੇਸ਼ਨ ਤੇ ਵੀ ਲੈ ਸਕਦਾ, ਘਰ ਤੇ ਵੀ ਲੈ ਸਕਦਾ, ਟਰੈਕਟਰ ਤੇ ਵੀ ਲੈ ਸਕਦਾ, ਮੱਝਾਂ ਤੇ ਵੀ ਲੈਂਦਾ। ਤੁਸੀਂ ਕਿਸਾਨੀ ਨਾਲ ਜੁੜ ਕੇ ਨਾ ਦੇਖੋ।
ਤੁਸੀਂ ਸਾਰਾ ਕਰਜ਼ਾ ਕਹਿ ਰਹੇ ਹੋ ਮਾਫ਼?
ਕਿਸਾਨੀ ਦਾ ਕਰਜ਼ਾ ਕਰਨਾ।
ਪਹਿਲਾਂ ਚੀਫ ਸੈਕਟਰੀ ਨਾਲ ਸ਼ਾਇਦ ਤੁਹਾਡੀ ਮੀਟਿੰਗ, ਦੋ ਰਿਟਾਇਰਡ ਅਫਸਰਾਂ ਨੂੰ ਭੇਜਿਆ ਗਿਆ।
ਇੱਧਰ ਨੂੰ, ਇੱਧਰ ਨੂੰ।
ਸਰ, ਇੱਧਰ।
ਪਹਿਲਾਂ ਚੀਫ ਸੈਕਟਰੀ ਨਾਲ ਮੀਟਿੰਗ ਕਹੀ ਜਾ ਰਹੀ ਸੀ, ਬਾਅਦ ਚ ਦੋ ਰਿਟਾਇਰਡ ਅਫਸਰ ਭੇਜੇ।
ਕਨਵੇ ਕਰਨ।